ਵਸਤੂ ਨਿਸ਼ਪੇਸ਼ਣ ਤੇ ਆਪਣਾ ਦੇਸ਼ ਉਹ ਹੁੰਦਾ ਹੈ।
ਕਹਾਣੀ ਆਪਣਾ ਦੇਸ਼ ਦਾ ਸਾਰ। ਆਪਣਾ ਦੇਸ਼ ਕਹਾਣੀ ਜਨਮ ਭੂਮੀ ਪ੍ਰਤੀ ਪਿਆਰ ਨੂੰ ਦਰਸਾਉਂਦੀ ਹੈ। ਹਰ ਵਿਅਕਤੀ ਲਈ ਆਪਣਾ ਦੇਸ਼ ਉਹ ਹੁੰਦਾ ਹੈ
ਜਿੱਥੇ ਉਹ ਜੰਮਿਆ ਪਲਿਆ ਹੁੰਦਾ ਹੈ। ਇਸ ਕਰਕੇ ਉਹ ਸੁਭਾਵਿਕ ਤੌਰ 'ਤੇ ਹੀ ਉਸ ਦੀ ਸਾਂਝ ਉਸ ਦੇਸ਼ ਨਾਲ ਜੁੜੀ ਹੁੰਦੀ ਹੈ। ਕਹਾਣੀ ਦਾ ਨਾਇਕ ਨਿਰੰਜਨ ਸਿੰਘ ਹੈ। ਉਸਦੇ ਦੋ ਪੁੱਤਰ ਹਰਿੰਦਰ ਤੇ ਗੁਰਿੰਦਰ ਹਨ। ਨਿਰੰਜਨ ਸਿੰਘ ਆਪਣੇ ਪੁੱਤਰਾਂ ਨਾਲ ਕੈਨੇਡਾ ਰਹਿ ਰਿਹਾ ਸੀ। ਜਦੋਂ ਉਹ ਭਾਰਤ ਤੋਂ ਗਏ ਸਨ, ਉਸਦਾ ਇੱਕ ਬੇਟਾ ਇੱਕ ਸਾਲ ਦਾ ਤੇ ਦੂਜਾ ਦੋ ਸਾਲ ਦਾ ਸੀ। ਨਿਰੰਜਨ ਸਿੰਘ ਉਹਨਾਂ ਨੂੰ ਭਾਰਤ ਲੈ ਕੇ ਆਉਂਦਾ ਹੈ ਤਾਂ ਕਿ ਉਹਨਾਂ ਦਾ ਦੇਸ਼ ਨਾਲ ਮੋਹ ਜੁੜਿਆ ਰਹੇ। ਨਿਰੰਜਨ ਸਿੰਘ ਇੱਕ ਅਧਿਆਪਕ ਸੀ। ਹੋਰ ਵਧੇਰੇ ਚੰਗੇ ਜੀਵਨ ਦੀ ਆਸ ਲਈ ਉਹ ਕੈਨੇਡਾ ਚਲਾ ਗਿਆ ਸੀ।